ਭਗਤ ਤਰਲੋਚਨ ਜੀ ਮਹਾਰਾਜ, ਸ੍ਰੀ ਰਾਗ ਦਾ ਪਾਵਨ ਵਾਕ, ਪੁੰਡਰ ਕੇਸ ਕੁਸਮ ਤੇ ਧੌਲੇ, ਸਪਤ ਪਤਾਲ ਕੀ ਬਾਣੀ, ਲੋਚਨ ਸਰਮੇ ਬੁੱਧ ਬਲ ਨਾਠੀ, ਤਾ ਕਾਮ ਪਾਵਸ ਮਾਦਾਣੀ। ਭਾਵੇਂ ਮਟਕੀ ਦੇ ਵਿੱਚ ਕੁਛ ਵੀ ਨਹੀਂ, ਨਾ ਵੇਖਣ ਦੀ ਸ਼ਕਤੀ, ਨਾ ਬੋਲਣ ਦੀ, ਨਾ ਚੱਲਣ ਦੀ, ਨਾ ਸੋਚਣ ਦੀ, ਪਰ ਤਰਲੋਚਨ ਜੀ ਕਹਿੰਦੇ ਨੇ ਕਾਮਨਾ ਦੀ ਮਧਾਣੀ ਤਿਉਂ ਦੀ ਤਿਉਂ ਚੱਲਦੀ ਪਈ, ਸੁੱਕੀ ਮਟਕੀ ਦੇ ਵਾਸ਼ਨਾ ਚੱਲ ਰਹੀ ਹੈ, ਤੇ ਵਾਸ਼ਨਾ ਦੀ ਪੂਰਤੀ ਕਰਨ ਵਾਸਤੇ ਸਤਿਆ ਕੋਈ ਨਹੀਂ, ਤਾਂ ਕ੍ਰੋਧ ਵਧੇਗਾ, ਲਾਜ਼ਮੀ ਵਧੇਗਾ। ਵਾਸ਼ਨਾ ਦੀ ਪੂਰਤੀ ਹੋ ਜਾਏ ਤੇ ਮੋਹ ਵੱਧਦਾ ਹੈ, ਤੇ ਵਾਸ਼ਨਾ ਪੂਰਤੀ ਵਿੱਚ ਰੋਕ ਖੜੀ ਹੋ ਜਾਏ ਤਾਂ ਕ੍ਰੋਧ ਵੱਧਦਾ ਹੈ। ਇਸ ਵਾਸਤੇ ਕਾਮ ਤੇ ਕ੍ਰੋਧ ਦੋਵੇਂ ਇਕੱਠੇ ਰਹਿੰਦੇ ਨੇ। ਵਾਸ਼ਨਾ ਕਿਸ ਦੀ ਪੂਰੀ ਹੋਈ ਅੱਜ ਤੱਕ? ਕਿਸੇ ਦੀ ਵੀ ਨਹੀਂ। ਤੇ ਅਧੂਰੀ ਵਾਸ਼ਨਾ ਕ੍ਰੋਧ ਨੂੰ ਜਨਮ ਦਿੰਦੀ। ਬਹੁਤਾ ਕ੍ਰੋਧੀ ਮਨੁੱਖ ਸਮਝ ਲੈਣਾ ਵਾਸ਼ਨਾ ਦੀ ਪੂਰਤੀ ਕਰ ਨਹੀਂ ਸਕਦਾ, ਹੋ ਨਹੀਂ ਰਹੀ, ਕ੍ਰੋਧੀ ਹੈ, ਕ੍ਰੋਧੀ ਹੁੰਦਾ ਜਾਏਗਾ, ਹੁੰਦਾ ਜਾਏਗਾ, ਵਾਸ਼ਨਾ ਵੀ ਵੱਧਦੀ ਜਾਏਗੀ, ਕ੍ਰੋਧ ਵੀ ਵੱਧਦਾ ਜਾਏਗਾ। ਤੇ ਸਾਹਿਬ ਕਹਿੰਦੇ ਨੇ ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਇਹ ਦੋਵੇਂ ਇਕੱਠੇ ਰਹਿੰਦੇ ਔਰ ਸਰੀਰ ਦਾ ਸਤਿਆਨਾਸ਼ ਕਰ ਦਿੰਦੇ ਨੇ। ਮਹਾਰਾਜ ਕਹਿੰਦੇ ਨੇ ਇਹ ਜਿਹੜਾ ਨਗਰ, ਸਰੀਰ ਰੂਪੀ ਨਗਰ ਜੋ ਕਾਮ ਤੇ ਕ੍ਰੋਧ ਨਾਲ ਭਰਿਆ ਹੋਇਆ ਸੀ, ਸਾਧੂ ਨੂੰ ਮਿਲ ਕੇ ਕਾਮ ਤੇ ਕ੍ਰੋਧ ਦਾ ਖੰਡ ਖੰਡ ਕਰ ਦਿੱਤਾ, ਟੁਕੜੇ ਟੁਕੜੇ ਕਰ ਦਿੱਤਾ, ਤੋੜ ਦਿੱਤਾ। ਕਾਮ ਦੀ ਹੋਂਦ ਨੂੰ, ਕ੍ਰੋਧ ਦੀ ਹੋਂਦ ਨੂੰ ਤੋੜ ਦਿੱਤਾ ਹੈ, ਖੰਡ ਖੰਡ ਕਰ ਦਿੱਤਾ ਹੈ, ਖੰਡਲ, ਟੁਕੜੇ ਟੁਕੜੇ, ਜ਼ਰਰਾ ਜ਼ਰਰਾ ਕਰ ਦਿੱਤਾ ਹੈ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਓ ਮੰਡਲ ਮੰਡਾ ਹੈ। ਤੁਸੀਂ ਕਿਸ ਤਰ੍ਹਾਂ ਖੰਡਲ ਕਰ ਲਿਆ? ਵਾਸ਼ਨਾ ਤੇ ਕ੍ਰੋਧ ਦੇ ਤੁਸੀਂ ਕਿਸ ਤਰ੍ਹਾਂ ਟੁਕੜੇ ਟੁਕੜੇ ਕਰ ਦਿੱਤੇ? ਜਦ ਕਿ ਕ੍ਰੋਧ ਕਈਆਂ ਨੂੰ ਟੁਕੜੇ ਕਰ ਰਿਹਾ, ਜਦ ਕਿ ਵਾਸ਼ਨਾ ਕਈਆਂ ਨੂੰ ਰੇਜ਼ਾ ਰੇਜ਼ਾ ਕਰਕੇ ਰੱਖ ਦਿੰਦੀ ਹੈ, ਬੰਦਿਆਂ ਨੂੰ ਤੜਪਾ ਕੇ ਰੱਖ ਦਿੰਦੀ ਹੈ, ਬੰਦਿਆਂ ਦੀ ਹਸਤੀ ਮਿਟਾ ਕੇ ਰੱਖ ਦਿੰਦੀ ਹੈ। ਤੁਸੀਂ ਕਾਮ ਤੇ ਕ੍ਰੋਧ ਦੀ ਹਸਤੀ ਨੂੰ ਮਿਟਾਇਆ ਤੇ ਕਿਵੇਂ ਮਿਟਾਇਆ? ਕ੍ਰੋਧ ਮਨੁੱਖ ਦੇ ਅੰਦਰ ਹੈ, ਸਿਰਫ ਉਕਸਾਹਟ ਚਾਹੀਦੀ ਹੈ, ਪੈਦਾ ਹੋ ਜਾਂਦਾ ਹੈ। ਵਾਸ਼ਨਾ ਮਨੁੱਖ ਦੇ ਅੰਦਰ ਅੱਠੇ ਪਹਿਰ ਚੱਲਦੀ ਹੈ। ਵਾਸ਼ਨਾ ਸੰਸਾਰ ਦੀ ਹੁੰਦੀ ਹੈ, ਪ੍ਰਾਰਥਨਾ ਨਿਰੰਕਾਰ ਦੀ ਹੁੰਦੀ ਹੈ। ਜਿਤਨੀ ਵੱਡੀ ਅੰਦਰ ਵਾਸ਼ਨਾ, ਉਤਨਾ ਉਹ ਸੰਸਾਰੀ ਮਨੁੱਖ, ਤੇ ਜਿਤਨੀ ਵੱਡੀ ਅੰਦਰ ਪ੍ਰਾਰਥਨਾ ਹੈ, ਅਰਦਾਸ ਹੈ, ਉਤਨਾ ਹੀ ਉਹ ਰੱਬ ਦੇ ਨੇੜੇ ਹੈ। ਵਾਸ਼ਨਾ ਨਿਰੰਕਾਰ ਨਾਲ ਨਹੀਂ ਜੋੜਦੀ, ਤੇ ਖਿਮਾ ਕਰਨੀ ਸੰਸਾਰ ਦੀ ਕੋਈ ਪ੍ਰਾਰਥਨਾ ਵੀ ਨਹੀਂ ਆਉਂਦੀ। ਪ੍ਰਾਰਥਨਾ ਨਿਰੰਕਾਰ ਦੀ ਹੁੰਦੀ ਹੈ, ਪ੍ਰਾਰਥਨਾ ਅਕਾਲ ਪੁਰਖ ਦੀ ਹੁੰਦੀ ਹੈ, ਪ੍ਰਾਰਥਨਾ ਗੁਰੂ ਦੇ ਅੱਗੋਂ ਕਰੀਦੀ ਹੈ। ਤੇ ਵਾਸ਼ਨਾ ਨਾਲ ਰੱਬ ਮਿਲਦਾ ਵੀ ਨਹੀਂ, ਪ੍ਰਾਰਥਨਾ ਨਾਲ ਮਿਲਦਾ। ਇੰਨੀ ਮੈਂ ਅਰਜ਼ ਕਰਦਾ।
ਅਰਦਾਸ ਕਰਨੀ ਪਏਗੀ, ਜੋਦੜੀ ਕਰਨੀ ਪਏਗੀ, ਉੱਥੇ ਹੁਕਮ ਨਹੀਂ ਚੱਲ ਸਕਦਾ। ਨਾਨਕ ਹੁਕਮ ਨਾ ਚੱਲਈ, ਨਾਲ ਖਸਮ ਚਲੇ ਅਰਦਾਸ। ਜਿਹਦੇ ਪ੍ਰਾਣਾਂ ਦੇ ਚੋਂ ਪ੍ਰਾਰਥਨਾ ਨਿਕਲਦੀ ਜਾਏ, ਰੋਜ਼ ਕਰੇ, ਸਵੇਰੇ ਕਰੇ, ਸ਼ਾਮੀ ਕਰੇ, ਦੁਪਹਿਰ ਕਰੇ, ਅੱਠੇ ਪਹਿਰ ਪ੍ਰਾਰਥਨਾ ਦੇ ਚ ਹੋਵੇ, ਅਰਦਾਸ ਦੇ ਚ ਹੋਵੇ, ਜੋਦੜੀ ਦੇ ਚ ਹੋਵੇ, ਹਿਰਦਾ ਰੱਬ ਦੇ ਨੇੜੇ ਹੋ ਜਾਂਦਾ, Parmatma ਦੇ ਨੇੜੇ ਹੋ ਜਾਂਦਾ। ਤੇ ਹਰ ਵਕਤ ਹੀ ਅੰਦਰ ਵਾਸਨਾ ਚਲੇ, ਬੰਦਾ ਸੰਸਾਰੀ, ਵਾਸਨਾ ਤੇ ਸੰਸਾਰ ਦੀ ਹੁੰਦੀ ਔਰ ਕਿਸ ਦੀ ਹੁੰਦੀ ਹੈ? ਤੇ ਵਾਸਨਾ ਦੇ ਵਿੱਚ ਪਿਆ ਹੋਇਆ ਮਨੁੱਖ ਅਤਿਅੰਤ ਮੈਲਾ, ਅਤਿਅੰਤ ਮੈਲਾ। ਮਹਾਰਾਜ ਕਹਿੰਦੇ ਨੇ ਪੂਰਬਲੇ ਲੇਖਾਂ ਦੇ ਮੁਤਾਬਕ ਕੋਈ ਪੂਰਬਲੇ ਸੰਸਕਾਰ, ਜੋ ਕੱਲ ਕੀਤਾ ਹੈ ਨਾ ਕਰਮ, ਉਹ ਵੀ ਪੂਰਬਲਾ ਹੈ। ਇੱਕ ਮਹੀਨੇ ਜੋ ਪਹਿਲੇ ਕੀਤਾ ਹੈ ਉਹ ਵੀ ਪੂਰਬਲਾ ਹੈ। ਇੱਕ ਸਾਲ ਜੋ ਪਹਿਲੇ ਕੀਤਾ ਹੈ ਉਹ ਵੀ ਪੂਰਬਲਾ ਹੈ। ਇੱਕ ਜਨਮ ਜੋ ਪਹਿਲੇ ਕੀਤਾ ਹੈ ਉਹ ਵੀ ਪੂਰਬਲਾ ਹੈ। ਹਜ਼ਾਰਾਂ ਜਨਮ ਜੋ ਪਹਿਲੇ ਕੀਤਾ ਹੈ ਉਹ ਵੀ ਪੂਰਬਲਾ ਹੈ। ਪੂਰਬਲਾ ਸਾਡੇ ਨਾਲ ਚੱਲ ਰਿਹਾ, ਮਿਟਦਾ ਨਹੀਂ ਹੈ। ਚਿੱਤਰ ਗੁਪਤ ਜੋ ਕੱਲ ਕੀਤਾ ਸੀ ਉਹ ਵੀ ਸਾਡੇ ਚਿੱਤਰ ਗੁਪਤ ਦਾ ਹਿੱਸਾ ਹੈ। ਜੋ ਇੱਕ ਸਾਲ ਪਹਿਲੇ ਕੀਤਾ ਸੀ ਉਹ ਵੀ ਸਾਡੇ ਅੰਦਰ ਪਿਆ ਹੈ। ਜੋ ਇੱਕ ਜਨਮ ਪਹਿਲੇ ਕੀਤਾ ਸੀ ਉਹ ਵੀ ਸਾਡੇ ਅੰਦਰ ਪਿਆ ਹੈ। ਇਹ ਨਾਲ ਚੱਲਦਾ ਹੈ। ਤੇ ਚਿੱਤਰ ਗੁਪਤ ਦੇ ਵਿੱਚ ਜਦ ਸ਼ੁਭ ਕਰਮਾਂ ਦੇ ਬੀਜ ਸੰਸਕਾਰ ਬਹੁਤ ਇਕੱਠੇ ਹੋ ਜਾਣ ਤਾਂ ਕਹਿੰਦੇ ਨੇ ਫਿਰ ਇਸ ਤਰ੍ਹਾਂ ਦੇ ਪੁਰਸ਼ ਨੂੰ ਸਤਸੰਗ ਨਸੀਬ ਆਉਂਦਾ। ਅੰਦਰੋਂ ਖਿੱਚ ਮਿਲਦੀ ਏ ਪ੍ਰਭੂ ਮਿਲਣ ਦੀ, ਆਪਣੇ ਆਪ ਨਹੀਂ ਮਿਲੇਗੀ। ਅਗਰ ਕਿਸੇ ਦੇ ਅੰਦਰ ਤੜਪ ਪੈਦਾ ਹੋਈ ਹੈ ਰੱਬ ਦੇ ਮਿਲਣ ਦੀ ਤੇ ਕੋਈ ਸੰਸਕਾਰ ਨੇ, ਤੇ ਜੇ ਸੰਸਕਾਰ ਨੇ ਤੇ ਕੁਝ ਪੂਰਬਲੀ ਕ੍ਰਿਤ ਹੈ। ਕੱਲ ਜੋ ਕੁਝ ਕੀਤਾ ਸੀ ਉਹ ਜੰਮ ਪਿਆ, ਪੈਦਾ ਹੋ ਗਿਆ। ਕੁਝ ਐਸੇ ਬੀਜ ਨੇ ਫਲ ਤੱਕ ਪਹੁੰਚਣ ਲੱਗਿਆਂ ਸਾਲ 2 ਸਾਲ ਲਾ ਦਿੰਦੇ ਨੇ। ਕੁਝ ਐਸੇ ਬੀਜ ਨੇ ਫਲ ਤੱਕ ਪਹੁੰਚਣ ਲੱਗਿਆਂ 4-5 ਮਹੀਨੇ ਲਾਉਂਦੇ ਨੇ, 2-3 ਮਹੀਨੇ ਲਾਉਂਦੇ ਨੇ। ਕੁਝ ਐਸੇ ਬੀਜ ਨੇ 5-7 ਸਾਲ ਲੱਗ ਜਾਂਦੇ ਨੇ ਫਲ ਤੱਕ ਪਹੁੰਚਦੇ ਹਾਂ। ਤੋ ਸੰਸਕਾਰ ਕੀਤੇ ਹੋਏ ਕਰਮਾਂ ਤੋਂ ਬਣੇ ਸੰਸਕਾਰ, ਸੰਸਕਾਰ ਫਲੀਭੂਤ ਹੋਵਨ, ਵਕਤ ਲੱਗਦਾ ਹੈ, ਕੁਝ ਸਮਾਂ ਲੱਗਦਾ ਹੈ। ਔਰ ਜਦ ਅਚਨਚੇਤ ਰੱਬੀ ਤੜਪ ਪੈਦਾ ਹੋ ਜਾਏ, ਪਿਆਸ ਪੈਦਾ ਹੋ ਜਾਏ, ਰੱਬ ਦੀ ਧੂੰ ਅੰਦਰ ਪੈਦਾ ਹੋ ਜਾਏ, ਇਸ ਪਾਸੇ ਚੱਲਣ ਦੀ ਬਹੁਤ ਵੱਡੀ ਪ੍ਰੇਰਣਾ ਅੰਦਰੋਂ ਹੀ ਪੈਦਾ ਹੋਵੇ, ਕੋਈ ਪੂਰਬਲੇ ਸੰਸਕਾਰ ਜਾਗੇ ਨੇ। ਇਹ ਪੂਰਬਲੇ ਕੱਲ ਦੇ ਹੋ ਸਕਦੇ ਨੇ, ਮਹੀਨੇ ਪਹਿਲੇ ਦੇ ਹੋ ਸਕਦੇ ਨੇ, ਇੱਕ ਸਾਲ ਪਹਿਲੇ ਦੇ ਹੋ ਸਕਦੇ ਨੇ, ਇੱਕ ਜਨਮ ਪਹਿਲੇ ਦੇ ਹੋ ਸਕਦੇ ਨੇ। ਜੈਸੇ ਕਬੀਰ ਜਨਮ ਤੋਂ ਹੀ ਸਾਧਨਾ ਕਰਨ ਲੱਗੇ ਸਨ, ਥੋੜਾ ਜਿਹਾ ਹੋਸ਼ ਸੰਭਾਲਿਆ ਤੇ ਭਜਨ ਕਰਨ ਲੱਗ ਪਏ। ਤੇ ਇਹਨਾਂ ਦੇ ਪੂਰਬਲੇ ਸੰਸਕਾਰ ਨੇ ਔਰ ਖੁਦ ਉਹ ਮੰਨਦੇ ਨੇ, ਪੂਰਬ ਜਨਮ ਹਮ ਤੁਮਰੇ ਸੇਵਕ ਅਬ ਤੋ ਮਿਟਿਆ ਨਾ ਜਾਈ। ਭੱਟ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਾਰੇ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਏ ਗੁਰੂ ਅਰਜਨ ਦੇਵ ਜੀ, ਤੁਸੀਂ ਜੰਮਦਿਆਂ ਹੀ ਬ੍ਰਹਮ ਗਿਆਨੀ ਹੋ, ਤੈਂ ਜਨਮਤ ਗੁਰਮਤ, ਤੁਸੀਂ ਜੰਮਦਿਆਂ ਹੀ ਗੁਰਮਤ ਦੇ ਧਾਰਨੀ, ਤੁਹਾਡੇ ਕੋਲ ਗੁਰੂ ਦੀ ਮੱਤ ਹੈ ਜੰਮਦਿਆਂ ਹੀ। ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ, ਤੁਸੀਂ ਜੰਮਦਿਆਂ ਹੀ ਬ੍ਰਹਮ ਦੀ ਪਹਿਚਾਣ ਕੀਤੀ ਹੈ, ਇਤਿਹਾਸਕ ਸਬੂਤ ਹੈ। ਇੱਕ ਸਾਲ ਦੇ ਸਨ ਜਦ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਗੁਰੂ ਅਮਰਦਾਸ ਜੀ ਮਹਾਰਾਜ ਦੀ ਗੱਦੀ ਤੇ ਬੈਠਣ ਲੱਗੇ, ਚੜ੍ਹ ਕੇ ਕੋਸ਼ਿਸ਼ ਪਏ ਕਰਨ, ਤੇ ਮਾਤਾ ਭਾਨੀ ਜੀ ਆਏ ਭੱਜੇ, ਉਹਨਾਂ ਨੇ ਇੱਕਦਮ ਪਕੜਿਆ, ਆਖਿਆ ਨਹੀਂ, ਇਹ ਸਤਿਗੁਰੂ ਦਾ ਸਿੰਘਾਸਣ ਹੈ, ਇਸ ਤੇ ਨਹੀਂ ਬੈਠੀਦਾ। ਇੱਕਦਮ ਗੁਰੂ ਅਮਰਦਾਸ ਜੀ ਨੇ ਚੁੱਕ ਕੇ ਬਿਠਾ ਦਿੱਤਾ, ਆਖਿਆ ਦੋਹਤਾ ਬਾਣੀ ਕਾ ਬਹੁਤਾ, ਇਹ ਤੇ ਬਾਣੀ ਦਾ ਸਾਗਰ ਹੈ, ਇਹ ਤੇ ਨਾਮ ਦਾ ਸਾਗਰ ਹੈ। ਸਤਿਗੁਰੂ ਨੂੰ ਦਿਖਾਈ ਦੇ ਰਿਹਾ ਸੀ, ਇਹ ਤੇ ਨਾਮ ਦਾ ਸਾਗਰ ਹੈ, ਇਹ ਤੇ ਬਾਣੀ ਦਾ ਜਹਾਜ਼ ਹੈ, ਇਹ ਤੇ ਜਗਤ ਨੂੰ ਪਾਰ ਉਤਾਰਨ ਵਾਲਾ ਹੈ। ਦੋਹਤਾ ਬਾਣੀ ਕਾ ਬਹੁਤਾ, ਭੱਟ ਕਹਿੰਦੇ ਤੈਂ ਜਨਮ ਅਤੇ ਗੁਰਮਤ ਬ੍ਰਹਮ ਪਛਾਣਿਓ। ਤੋ ਸੰਸਕਾਰਾਂ ਦੀ ਰੇਖ ਗੁਰੂ ਅਮਰਦਾਸ ਜੀ ਨੂੰ ਦਿਖਾਈ ਦੇ ਗਈ ਹੈ। ਤੈਂ ਜਨਮ ਅਤੇ ਗੁਰਮਤ ਬ੍ਰਹਮ ਪਛਾਣਿਓ। ਇਸ ਤਰ੍ਹਾਂ ਦੇ ਪੁਰਸ਼ ਵਾਸਤਵਿਕ ਜਨਮ ਮਰਨ ਦੇ ਹੁੰਦੇ ਨੇ, ਜੈਸੇ ਕਿ ਸਤਿਗੁਰ ਦੀ ਬਾਣੀ ਕਹਿੰਦੀ ਹੈ, ਜਨਮ ਮਰਨ ਦੋ ਹੋਮੇ ਨਾਏ, ਜਨ ਪਰਉਪਕਾਰੀ ਆਏ। ਜੇਲ੍ਹ ਦੇ ਅੰਦਰ ਪਏ ਕੈਦੀਆਂ ਦਾ ਸੁਧਾਰ ਕਰਨਾ ਹੈ ਤਾਂ ਜੇਲ੍ਹ ਦੇ ਅੰਦਰ ਹੀ ਜਾ ਕੇ ਹੋਵੇਗਾ। ਪਹਿਲੀ ਪਹਿਲੀ ਦਫਾ ਜਦ ਰਾਏਪੁਰ ਸੈਂਟਰਲ ਜੇਲ੍ਹ ਦੇ ਦਾਸ ਕਥਾ ਕਰਨ ਵਾਸਤੇ ਗਿਆ, ਜਿੱਥੇ ਜਿੱਥੇ ਜੇਲ੍ਹਾਂ ਦੇ ਅੰਦਰ Sikh ਕੈਦੀ ਨੇ ਹਿੰਦੁਸਤਾਨ ਦੇ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਪੁਰਬ ਉੱਥੇ ਮਨਾਇਆ ਜਾਂਦਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਤੇ। ਮੁਸਲਮਾਨ ਕੈਦੀ ਈਦ ਮਨਾਉਂਦੇ ਨੇ, ਗੌਰਮੈਂਟ ਪੂਰਾ ਇੰਤਜ਼ਾਮ ਕਰਦੀ ਹੈ। ਔਰ ਹਿੰਦੂ ਕੈਦੀ ਰਾਮਨੌਮੀ ਮਨਾਉਂਦੇ ਨੇ, ਕ੍ਰਿਸ਼ਨ ਜਯੰਤੀ ਮਨਾਉਂਦੇ ਨੇ, ਬਾਕੀ ਤਿਉਹਾਰ ਮਨਾਉਂਦੇ ਨੇ। ਤੇ ਤਿਉਹਾਰ ਉਹ ਕੈਦੀ ਢੰਗ ਨਾਲ ਮਨਾ ਸਕਣ, ਪੂਰਾ ਇੰਤਜ਼ਾਮ ਕੀਤਾ ਜਾਂਦਾ ਹੈ ਜੇਲ੍ਹ ਦੇ ਇੰਤਜ਼ਾਮੀਆ ਢਾਂਚੇ ਤੋਂ। ਗੁਰਪੁਰਬ ਤੇ ਦਾਸ ਗਿਆ ਹੋਇਆ ਸੀ ਰਾਏਪੁਰ, ਤੇ ਜੇਲਰ ਦੀ ਪੱਤਰਿਕਾ ਆਈ ਗੁਰਦੁਆਰੇ ਦੇ ਵਿੱਚ ਵੀ ਸਾਡੇ ਚੰਦ ਕੈਦੀ ਮਨਾ ਰਹੇ ਨੇ ਗੁਰਪੁਰਬ ਗੁਰੂ ਗੋਬਿੰਦ ਸਿੰਘ ਜੀ ਦਾ, ਅਗਰ ਤੁਹਾਡੇ ਵਿੱਚੋਂ ਕੋਈ ਕੀਰਤਨ ਜਾਂ ਗੁਰੂ ਗੋਬਿੰਦ ਸਿੰਘ ਜੀ ਵਿਚਾਰ ਸੁਣਾਉਣ ਵਾਸਤੇ ਆ ਜਾਏ ਤੇ ਬਿਹਤਰ ਹੋਵੇਗਾ। ਤੋ ਦਾਸ ਨਾਲ ਜਦ ਗੱਲ ਕੀਤੀ ਪ੍ਰਬੰਧਕਾਂ ਨੇ, ਮੈਂ ਕਿਹਾ ਨਹੀਂ, ਜ਼ਰੂਰ ਜਾਵਾਂਗੇ। 15-20 ਸੱਜਣ ਸਨ, ਬਾਕੀ ਹੋਰ ਜਿਹੜੇ ਕੈਦੀ ਅਨਮਤ ਦੇ ਸਨ ਉਹ ਵੀ ਸੁਣਨ ਨੂੰ ਬੈਠ ਗਏ।
ਪਰ ਜੈਸੇ ਮੈਂ ਜੇਲ੍ਹ ਦੇ ਦਰਵਾਜ਼ੇ ਦੇ ਅੰਦਰ ਪ੍ਰਵੇਸ਼ ਕੀਤਾ, ਇੱਕਦਮ ਦਰਵਾਜ਼ਾ ਬੰਦ, ਇੱਕਦਮ ਵੱਡੇ ਵੱਡੇ ਤਾਲੇ ਉਸੇ ਤਰੀਕੇ ਨਾਲ ਲੱਗ ਗਏ। ਤੇ ਮੈਨੂੰ ਇੰਜ ਮਹਿਸੂਸ ਹੋਇਆ ਜਿਵੇਂ ਕੈਦੀ ਅੰਦਰ ਵਾੜਦੇ ਨੇ, ਇਸੇ ਤਰ੍ਹਾਂ ਹੀ ਮੈਂ ਵੜਿਆ ਇਹ ਤੇ ਇਸ ਤਰ੍ਹਾਂ ਹੀ ਆਇਆ। ਤੇ ਹੁਣ ਜਦ ਮੈਨੂੰ ਬਾਹਰ ਨਿਕਲਣਾ ਪਏਗਾ ਤੇ ਜੇਲਰ ਨਾਲ ਨਾ ਹੋਵੇ, ਸਾਰਾ ਇੰਤਜ਼ਾਮੀਆ ਢਾਂਚਾ ਨਾ ਹੋਵੇ, ਤੇ ਆਪਾਂ ਤੇ ਅੰਦਰ ਹੀ ਆ। ਫਿਰ ਬੜੇ ਬੜੇ ਤਾਲੇ ਬੰਦ, ਬੜੇ ਬੜੇ ਤਾਲੇ ਔਰ ਪਹਿਰੇਦਾਰ, ਸੰਤਰੀ ਖੜਾ, ਹਿਫਾਜ਼ਤ। ਇੱਥੋਂ ਮੈਨੂੰ ਪ੍ਰੇਰਨਾ ਮਿਲੀ ਕਿ ਪਰਮ ਪੁਰਖ ਮਹਾਨ ਆਤਮਾਵਾਂ ਸਰੀਰ ਦੇ ਇਸ ਵਾਸਤੇ ਆ ਜਾਂਦੀਆਂ ਕਿ ਸਰੀਰਧਾਰੀਆਂ ਦਾ ਸੁਧਾਰ ਕਰਨਾ ਹੈ, ਵਰਨਾ ਉਹ ਸਰੀਰ ਦੇ ਵਿੱਚ ਹੁੰਦੀਆਂ ਨਹੀਂ। ਜਨਮ ਮਰਨ ਦੋ ਹੂੰ ਮੈਂ ਨਾਹੀ। ਇਹ ਤੇ ਦੇਖਣ ਮਾਤਰ ਗੁਰੂ ਨਾਨਕ ਦਾ ਜਨਮ ਹੈ, ਵਰਨਾ ਨਹੀਂ ਹੈ। ਦੇਖਣ ਮਾਤਰ ਮਰਨ ਹੈ, ਵਰਨਾ ਨਹੀਂ ਹੈ। ਕਿੱਥੇ ਹੈ? ਅੰਤਿਮ ਸਮੇਂ ਸਤਿਗੁਰ ਦਾ ਸਰੀਰ ਹੀ ਨਹੀਂ ਮਿਲਿਆ। ਚੱਦਰ ਚੁੱਕੀ ਗਈ, ਗੁਲਾਬ ਦਾ ਫੁੱਲ ਪਿਆ। ਇਸ਼ਾਰਾ ਮਿਲ ਗਿਆ ਸੀ ਬਈ ਮੈਂ ਤੇ ਇੱਕ ਫੁੱਲ ਦੀ ਤਰ੍ਹਾਂ ਸੀ, ਤੁਹਾਨੂੰ ਸੁਗੰਧੀ ਦੇਣ ਆਇਆ, ਮਹਿਕ ਦੇਣ ਆਇਆ। ਗੱਲ ਸਮਝ ਲਓ, ਇਹ ਜਗਤ ਦੇ ਵਾਸੀ, ਗੱਲ ਸਮਝ ਲਓ। ਤੇ ਹੁਣ ਮੈਨੂੰ ਮੜੀ ਤੇ ਕਬਰਾਂ ਦੇ ਚ ਨਾ ਲੱਭਣਾ। ਬਾਬਾ ਮੜੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਏ, ਪੁਨ ਸਤ ਸੰਗਤ ਔਰ ਨਿਸ ਦਿਨ ਬਸ ਬੋ ਮੈਂ ਕਰੂੰ। ਤੋ ਮੈਂ ਅਰਜ਼ ਕਰਾਂ, ਪੂਰਬਲੇ ਸੰਸਕਾਰ ਨਾਲ ਚੱਲਦੇ ਨੇ। ਕੱਲ ਜੋ ਕੀਤਾ ਹੈ ਉਹ ਵੀ ਪੂਰਬਲਾ ਹੈ, ਇੱਕ ਮਹੀਨੇ ਜੋ ਕੀਤਾ ਹੈ ਪਹਿਲੇ ਉਹ ਵੀ ਪੂਰਬਲਾ ਹੈ, ਇੱਕ ਸਾਲ ਜੋ ਪਹਿਲੇ ਕੀਤੇ ਨੇ ਕਰਮ ਉਹ ਵੀ ਪੂਰਬਲੇ ਨੇ, ਫਲੀਭੂਤ ਹੋਣਗੇ, ਚੰਗੇ ਨੇ ਜਾਂ ਮਾੜੇ ਨੇ, ਲਾਜ਼ਮੀ। ਕਈ ਦਫਾ ਬੰਦੇ ਨੂੰ ਦੁੱਖ ਮਿਲਦਾ ਬੜਾ ਭਾਰੀ, ਤੇ ਬੰਦਾ ਜਿਉਂ ਪਿੱਛੇ ਵੇਖਦਾ ਵੀ 2-4 ਸਾਲ ਹੋ ਗਏ ਮੈਂ ਤੇ ਬੜੀ ਭਜਨ ਬੰਦਗੀ ਪਿਆ ਕਰਦਾ, ਪੁੰਨ ਕਰਮ ਪਿਆ ਕਰਦਾ, ਇੰਨਾ ਵੱਡਾ ਦੁੱਖ ਮੈਨੂੰ ਕਿਉਂ ਲੱਗ ਗਿਆ? ਮਨੁੱਖ ਹੈਰਾਨ ਹੋ ਜਾਂਦਾ। ਦਰਅਸਲ ਬੋਏ ਹੋਏ ਬੀਜ ਤੇ ਫਲ ਦੇ ਅੰਤਰਾਲ ਬੜਾ ਹੈ, ਅੰਤਰਾ ਬੜਾ ਹੈ। ਬੰਦਾ ਭੁੱਲ ਜਾਂਦਾ ਮੈਂ ਬੋਇਆ ਕੀ ਸੀ, ਭੁੱਲ ਜਾਂਦਾ। ਤੇ ਫਲ ਜਦ ਸਾਹਮਣੇ ਆਂਦਾ ਹੈ, ਫਲ ਕੀ ਹੈ? ਦੁੱਖ ਤੇ ਸੁੱਖ। ਦੁੱਖ ਤੇ ਸੁੱਖ ਨੂੰ ਫਲ ਆਖਿਆ ਗਿਆ, ਔਰ ਕੁਛ ਨਹੀਂ। ਜ਼ਿੰਦਗੀ ਦੇ ਬ੍ਰਿਕਸ਼ ਦੇ ਉੱਤੇ ਦੁੱਖ ਦੇ ਫਲ ਅਗਰ ਦਿਖਾਈ ਦੇਣ ਤਾਂ ਸਪਸ਼ਟ ਹੈ ਕੁਝ ਬੀਜ ਇਸ ਢੰਗ ਦਾ ਬੋਇਆ ਗਿਆ। ਜੀਵਨ ਦੇ ਬ੍ਰਿਕਸ਼ ਦੇ ਉੱਤੇ ਅਗਰ ਕੋਈ ਸੁੱਖ ਤੇ ਆਨੰਦ ਦੇ ਫਲ ਦਿਖਾਈ ਦੇਣ ਤਾਂ ਸਮਝ ਲੈਣਾ ਬਿਨਾਂ ਬੀਜ ਤੋਂ ਨਹੀਂ ਹੈ, ਬਿਨਾਂ ਸੰਸਕਾਰਾਂ ਤੋਂ ਨਹੀਂ ਹੈ, ਬਿਨਾਂ ਕਰਮਾਂ ਤੋਂ ਨਹੀਂ ਹੈ। ਸਾਰੀ ਦੁਨੀਆ ਦੀ ਮਨੁੱਖੀ ਜ਼ਿੰਦਗੀ ਦੇਖੀਏ ਹੌਕੇ ਤੇ ਦੁੱਖਾਂ ਦੀ, ਕਹਿਣਾ ਹੀ ਪੈਂਦਾ ਹੈ ਕੁਝ ਗਲਤ ਬੀਜ ਬੋਏ ਗਏ ਔਰ ਬੋਏ ਜਾ ਰਹੇ ਨੇ।
ਲੇਕਿਨ ਬੰਦਾ ਗਿਲਾ ਕਰਦਾ ਵੀ ਗੁਰਦੁਆਰੇ ਜਾ ਰਿਹਾ, ਭਜਨ ਕਰ ਰਿਹਾ, ਦਾਨ ਪੁੰਨ ਕਰ ਰਿਹਾ, ਮੈਨੂੰ ਦੁੱਖ ਕਿਉਂ? ਬੋਇਆ ਹੋਇਆ ਬੀਜ ਤੇ ਫਲ ਦੇ ਵਿੱਚ ਅੰਤਰਾਲ ਬੜਾ ਹੈ, ਭੁੱਲ ਜਾਂਦਾ ਬੰਦਾ, ਮੈਂ ਕਦੋਂ ਕੋਈ ਬੀਜ ਕਿਹੜਾ ਬੋਇਆ ਸੀ, ਕਦੋਂ ਬੋਇਆ ਸੀ, ਨਹੀਂ ਚੇਤਾ ਰਹਿੰਦਾ। ਤੇ ਫਲ ਜਦ ਸਾਹਮਣੇ ਆਂਦਾ ਹੈ ਤੇ ਬੀਜ ਬੋਏ ਦੇ ਨਾਲ ਸੰਬੰਧ ਟੁੱਟ ਗਿਆ, ਭੁੱਲ ਗਿਆ, ਤਾਂ ਉਸ ਫਲ ਨੂੰ ਕਬੂਲ ਕਰਨ ਤੋਂ ਬੰਦਾ ਇਨਕਾਰੀ ਹੁੰਦਾ, ਮੈਨੂੰ ਦੁੱਖ ਕਿਉਂ? ਕਿੰਤੂ ਦੁੱਖ ਖੜਾ ਹੋ ਜਾਂਦਾ, ਕਿੰਤੂ ਗਿਲਾ। ਪਰ ਜੋ ਸਿਆਣਾ ਹੈ, ਜੋ ਸੂਝਵਾਨ ਹੈ, ਭਜਨ ਕਰਦਿਆਂ ਕਰਦਿਆਂ ਜਿਸ ਨੂੰ ਸਮਝ ਆ ਗਈ ਹੈ, ਉਹ ਆਪਣੇ ਮਨ ਨੂੰ ਸਮਝਾਉਂਦਾ ਹੈ, ਲਾਜ਼ਮੀ ਕੋਈ ਬੀਜ ਹੈ, ਬਿਨਾਂ ਬੀਜ ਤੋਂ ਕੁਝ ਵੀ ਨਹੀਂ। ਲਾਜ਼ਮੀ ਕੋਈ ਬੀਜ ਹੈ, ਕੋਈ ਬੋਇਆ ਹੈ, ਪ੍ਰਫੁੱਲਤ ਹੋਇਆ, ਫਲੀਭੂਤ ਹੋਇਆ, ਸਾਹਮਣੇ ਆਇਆ। ਤੇ ਮੈਂ ਅਰਜ਼ ਕਰਾਂ, ਆਨੰਦ ਇੱਕ ਫਲ ਹੈ, ਦੁੱਖ ਇੱਕ ਫਲ ਹੈ। ਦੁੱਖ ਸੁੱਖ ਨੂੰ ਫਲ ਆਖਿਆ ਜਾਂਦਾ ਹੈ ਆਮ ਧਾਰਮਿਕ ਭਾਸ਼ਾ ਦੇ ਵਿੱਚ। ਫਲ ਕੀ ਹੈ? ਦੁੱਖ ਤੇ ਸੁੱਖ। ਤੇ ਜੇ ਇਹ ਫਲ ਹੈ ਤਾਂ ਇਹਨਾਂ ਦਾ ਬੀਜ ਵੀ ਕੋਈ ਹੋਵੇਗਾ, ਲਾਜ਼ਮੀ ਹੋਵੇਗਾ, ਬਿਨਾਂ ਬੀਜ ਤੋਂ ਕੁਝ ਵੀ ਨਹੀਂ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਪੂਰਬਲੇ ਬੋਏ ਹੋਏ ਬੀਜ ਅੰਕੁਰਿਤ ਹੋ ਗਏ, ਫਲੀਭੂਤ ਹੋ ਗਏ, ਸਾਧੂ ਦਾ ਮਿਲਾਪ ਹੋ ਗਿਆ, ਗੁਰੂ ਦਾ ਮਿਲਾਪ ਹੋ ਗਿਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਤੋ ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕੋਈ ਪੂਰਬਲਾ ਅੰਕੁਰ, ਕੋਈ ਪੂਰਬਲਾ ਬੋਇਆ ਹੋਇਆ ਬੀਜ ਫਲੀਭੂਤ ਹੋ ਗਿਆ, ਸਤਸੰਗ ਨਸੀਬ ਹੋ ਗਿਆ, ਗੁਰਬਾਣੀ ਨਸੀਬ ਹੋ ਗਈ, ਗੁਰੂ ਦਾ ਸ਼ਬਦ ਨਸੀਬ ਹੋ ਗਿਆ। ਗੁਰੂ ਦਾ ਸ਼ਬਦ ਵਾਸਤਵਿਕ ਨਸੀਬ ਹੋਣਾ ਕੀ ਹੁੰਦਾ ਹੈ? ਇਧਰ ਮਨੁੱਖ ਸ਼ਬਦ ਦਾ ਜਾਪ ਕਰੇ ਤੇ ਮਨ ਜੁੜ ਜਾਏ, ਕੋਈ ਪੂਰਬਲਾ ਕਰਮ। ਨਹੀਂ ਤੇ ਗੁਰੂ ਨਾਨਕ ਨੂੰ ਬਥੇਰਿਆਂ ਨੇ ਵੇਖਿਆ ਸੀ ਤੇ ਕਹਿ ਦਈਏ ਪੂਰਬਲਾ ਕਰਮ। ਜਿਹੜੇ ਪੱਥਰ ਗੁਰੂ ਨਾਨਕ ਨੂੰ ਪਏ ਮਾਰਦੇ ਸਨ, ਉਹਨੂੰ ਕਹਿ ਦਈਏ ਕੋਈ ਪੂਰਬਲਾ ਕਰਮ ਹੈ, ਸ਼ੁਭ ਸ਼ੁਭ ਉਹਨਾਂ ਨੇ ਕੋਈ ਬੋਇਆ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੱਥਰ ਪਏ ਮਾਰਦੇ ਨੇ? ਨਹੀਂ, ਕੋਈ ਪੂਰਬਲਾ ਬੀਜ ਹੀ ਨਹੀਂ ਸੀ ਚੰਗਾ। ਵਰਨਾ ਜਿਨ੍ਹਾਂ ਦੇ ਚੰਗੇ ਸਨ ਬੀਜ, ਉਹ ਤੇ ਨਾਨਕ ਨਦਰੀ ਨਜ਼ਰ ਨਿਹਾਲ ਹੋਏ, ਉਹ ਤੇ ਸਤਿਗੁਰੂ ਦੀ ਦ੍ਰਿਸ਼ਟੀ ਨਾਲ ਮਹਾਨ ਹੋ ਗਏ, ਪਾਵਨ ਹੋ ਗਏ, ਪਵਿੱਤਰ ਹੋ ਗਏ। ਪਰ ਜਿਨ੍ਹਾਂ ਦੇ ਕੋਈ ਪੂਰਬਲੇ ਬੀਜ ਹੀ ਨਹੀਂ ਸਨ, ਕੋਲ ਬੈਠੇ ਹੋਏ ਵੀ ਖਾਲੀ ਦੇ ਖਾਲੀ ਰਹਿ ਗਏ। ਰੱਬੀ ਨਿਜ਼ਾਮ ਹੈ, ਰੱਬੀ ਵਿਧਾਨ ਹੈ ਕਿ ਇਹ ਪੂਰਬਲਾ ਬੀਜ ਹੀ ਅੰਕੁਰਿਤ ਹੁੰਦਾ ਹੈ। ਤੇ ਮੈਂ ਫਿਰ ਅਰਜ਼ ਕਰਾਂ, ਪੂਰਬਲਾ ਜੋ ਕੱਲ ਕੀਤਾ ਹੈ ਉਹ ਵੀ ਪੂਰਬਲਾ ਹੈ, ਜੋ ਸਵੇਰੇ ਕਰ ਚੁੱਕੇ ਹਾਂ ਉਹ ਵੀ ਪੂਰਬਲਾ ਹੈ। ਸਵੇਰੇ ਦੀ ਪੜ੍ਹੀ ਹੋਈ ਬਾਣੀ, ਸਵੇਰੇ ਦਾ ਕੀਤਾ ਹੋਇਆ ਜਪ ਹੁਣ ਰਸ ਦੇ ਸਕਦਾ ਸ਼ਾਮੀ, ਐਸੀ ਗੱਲ ਨਹੀਂ ਹੈ।
ਖਾਸ ਕਰਕੇ ਧਾਰਮਿਕ ਬੀਜ ਤੇ ਬਹੁਤ ਛੇਤੀ ਅੰਕੁਰਿਤ ਹੁੰਦੇ ਨੇ। ਬਾਬਾ ਫਰੀਦ ਤੇ ਕਹਿੰਦੇ ਨੇ ਅੱਜ ਹੀ ਮਿਲਾਪ ਹੋ ਸਕਦਾ ਹੈ ਅਗਰ ਤੈਨੂੰ ਸ਼ੁਭ ਕਰਮ ਬੀਜਣ ਦੀ ਜਾਚ ਆ ਜਾਏ। ਆਜ ਮਿਲਾਵਾ ਸ਼ੇਖ ਫਰੀਦ ਤਾਕਮ ਕੂੰਜਣੀਆਂ ਮਨੋ ਮਚਿੰਦੜੀਆਂ, ਮਨ ਨੂੰ ਮਛਰਾਣ ਵਾਲੀਆਂ ਵਾਸਨਾਵਾਂ ਨੂੰ ਜੇ ਤੂੰ ਰੋਕ ਪਾ ਦੇਵੇਂ ਤੇ ਮਿਲਾਪ ਅੱਜ ਹੀ ਹੋ ਸਕਦਾ ਹੈ। ਤੇ ਰੋਕ ਪੈ ਸਕਦੀ ਹੈ ਪ੍ਰਾਰਥਨਾ ਨਾਲ। ਮੈਂ ਇਤਨੀ ਅਰਜ਼ ਕਰਾਂ, ਈਸਾਈ ਤੇ ਇਸਲਾਮ ਜੋ ਇਹ ਕਹਿੰਦਾ ਨਾ ਵੀ ਜਿੰਨੇ ਪਾਪ ਨੇ ਹੁਣ ਉਤਨੇ ਪੁੰਨ ਕਰੋ ਤੇ ਪਾਪ ਧੁਲਣਗੇ, ਫਿਰ ਖੁਦਾ ਦਾ ਮਿਲਾਪ ਹੋਵੇਗਾ। ਤੇ ਪਾਪ ਤੇ ਇਤਨੇ, ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਜੇਤਾ ਸਮੁੰਦਰ ਸਾਗਰ ਨੀਰ ਭਰਿਆ ਤੇ ਤੇ ਔਗਣ ਹਮਾਰੇ, ਇਹਨਾਂ ਨੂੰ ਧੋਂਦਿਆਂ ਧੋਂਦਿਆਂ ਤੇ ਕਰੋੜਾਂ ਜ਼ਿੰਦਗੀਆਂ ਮਿਟ ਜਾਣਗੀਆਂ, ਇਸ ਜਨਮ ਵਿੱਚ ਤੇ ਕੱਖ ਨਹੀਂ ਬਣਨਾ, ਫਿਰ ਕੁਝ ਵੀ ਨਹੀਂ ਹੋਣਾ। ਐਨੇ ਪਾਪ ਕਿਸ ਤਰ੍ਹਾਂ ਧੋਈਏ, ਕਿਸ ਤਰ੍ਹਾਂ ਗੱਲ ਮਿਟਾਈਏ? ਪ੍ਰਾਰਥਨਾ, ਅਰਦਾਸ। ਅਰਦਾਸ ਬਹੁਤ ਵੱਡਾ ਕਰਮ ਹੈ। ਇਸ ਵਾਸਤੇ ਗੁਰੂ ਘਰ ਦੇ ਵਿੱਚ ਅਰਦਾਸ ਲਾਜ਼ਮੀ। ਪੁਰਖਾ ਤੋਂ ਪੰਜ ਬਾਣੀਆਂ ਦਾ ਪਾਠ ਕਰ, ਸਵੇਰੇ ਅਰਦਾਸ ਕਰ। ਦੀਵਾਨ ਦੀ ਸਮਾਪਤੀ ਅਰਦਾਸ ਦੇ ਨਾਲ ਹੈ ਵੀ ਤੂੰ ਪੜ੍ਹਿਆ, ਸੁਣਿਆ, ਗਾਵਿਆ, ਲੇਖੇ ਲੱਗੇ ਅਰਦਾਸ, ਪ੍ਰਾਰਥਨਾ। ਪ੍ਰਾਰਥਨਾ ਨੇੜੇ ਲੈ ਆਉਂਦੀ ਹੈ। ਹਰ ਕੰਮ ਕਰਨ ਤੋਂ ਪਹਿਲੇ ਤੂੰ ਪ੍ਰਾਰਥਨਾ ਕਰ, ਅਰਦਾਸ ਕਰ। ਅਰਦਾਸ ਨੇ ਨੇੜੇ ਲੈ ਜਾਣਾ। ਅਰਦਾਸ ਕਰਮਾਂ ਦੇ ਚੋਂ ਸਿਰਮੌਰ ਕਰਮ ਹੈ। ਤੇ ਅਭਿਆਸੀ ਕਹਿੰਦੇ ਨੇ ਅਰਦਾਸ ਪ੍ਰਾਰਥਨਾ ਹਿਰਦੇ ਦੇ ਜਿਤਨੇ ਗਹਿਰੇ ਤਲ ਵਿੱਚ ਜਾਂਦੀ ਹੈ, ਹੋਰ ਇਤਨਾ ਕੋਈ ਗਹਿਰਾ ਨਹੀਂ ਜਾਂਦਾ। ਇਤਨੇ ਔਗਣ ਗਹਿਰੇ ਨਹੀਂ ਨੇ ਜਿਤਨੀ ਪ੍ਰਾਰਥਨਾ ਗਹਿਰੀ ਹੈ। ਅਗਰ ਦਿਲੋਂ ਹੋਵੇ ਉਹ ਵਿਅਰਥ ਨਹੀਂ ਜਾਂਦੀ। ਜਿਸ ਦਿਨ ਦਿਲ ਦੀ ਗਹਿਰਾਈ ਚੋਂ ਪ੍ਰਾਰਥਨਾ ਨਿਕਲਦੀ ਹੈ, ਅਰਦਾਸ ਨਿਕਲਦੀ ਹੈ, ਖਿਮਾ ਕਰਨੀ, ਉਹ ਅਰਦਾਸ ਸਾਰੇ ਔਗਣਾਂ ਨੂੰ ਕੱਢ ਕੇ ਬਾਹਰ ਸੁੱਟ ਦਿੰਦੀ ਹੈ ਔਰ ਮਿਲਾਪ ਹੋ ਜਾਂਦਾ ਹੈ ਪਰਿਪੂਰਨ Parmatma ਦਾ, ਅਕਾਲ ਪੁਰਖ ਦਾ। ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਕੋਈ ਪੂਰਬਲੇ ਬੀਜ ਅੰਕੁਰਿਤ ਹੋਏ, ਸਾਧੂ ਦਾ ਮਿਲਾਪ ਹੋਇਆ, ਹਰੀ ਦੀ ਲਿਵ ਦੀ ਪ੍ਰਾਪਤੀ ਹੋਈ ਤੇ ਮਨ ਦੇ ਵਿੱਚ Parmatma ਵਸ ਗਿਆ। ਮਨ ਹਰ ਲਿਵ ਮੰਡਲ ਮੰਡਾ ਹੈ, ਹਰੀ ਦੀ ਲਿਵ ਮਨ ਵਿੱਚ ਵਸ ਗਈ। ਔਰ ਇਸ ਤਰੀਕੇ ਨਾਲ ਜਿਹੜਾ ਕਾਮ ਤੇ ਕ੍ਰੋਧ ਨਾਲ ਨਗਰ ਭਰਿਆ ਹੋਇਆ ਸੀ, ਉਹਨੂੰ ਖੰਡ ਖੰਡ ਕਰ ਦਿੱਤਾ, ਉਹਨੂੰ ਟੁਕੜੇ ਟੁਕੜੇ ਕਰ ਦਿੱਤਾ। ਇਸ ਤਰ੍ਹਾਂ ਦਾ ਜੋ ਗੁਰੂ ਹੈ, ਇਸ ਤਰ੍ਹਾਂ ਦਾ ਜੋ ਗੁਰੂ ਦੀ ਮਹਾਨਤਾ ਹੈ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਅੰਜਲੀ ਕਹਿੰਦੇ ਨੇ ਹੱਥ ਜੋੜਨ ਨੂੰ, ਇੰਜ ਇੰਜ ਨਮਸਕਾਰ ਕਰਨਾ, ਇਹ ਅੰਜਲੀ ਹੈ।
ਤੇ ਡੰਡੌਤ ਡੰਡੇ ਦੀ ਤਰ੍ਹਾਂ ਲੰਬਾ ਪੈ ਜਾਣਾ। ਮਹਾਰਾਜ ਕਹਿੰਦੇ ਨੇ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਇੰਜ ਹੱਥ ਜੋੜ ਕੇ ਸਿਰ ਝੁਕਾਣਾ, ਇਹ ਅੰਜਲੀ ਗੁਰੂ ਦੇ ਅੱਗੋਂ ਕਰਨੀ ਬਹੁਤ ਵੱਡਾ ਪੁੰਨ, ਬਹੁਤ ਵੱਡਾ ਪੁੰਨ। ਕਰ ਡੰਡੌਤ ਪੁੰਨ ਵੱਡਾ ਹੈ ਤੇ ਡੰਡੇ ਦੀ ਤਰ੍ਹਾਂ ਲੰਬਾ ਪੈ ਜਾ, ਮੱਥਾ ਟੇਕ, ਬਹੁਤ ਵੱਡਾ ਪੁੰਨ ਹੈ, ਬਹੁਤ ਵੱਡਾ ਪੁੰਨ ਹੈ, ਮਹਾਨ ਪੁੰਨ ਹੈ। ਕਹਿੰਦੇ ਨੇ ਮਨੁੱਖ ਦਾ ਸਿਰ ਆਖਰ ਤਰ੍ਹਾਂ ਤਰ੍ਹਾਂ ਦੇ ਫਿਤੂਰ ਨਾਲ ਭਰਿਆ ਹੋਇਆ, ਬਹੁਤ ਬੋਝਲ ਹੈ। ਹੁਣ ਕੋਈ ਸਿਰ ਦਾ ਭਾਰ ਉਤਾਰੇ, ਕੌਣ ਉਤਾਰੇਗਾ? ਜਿਹਦੇ ਕੋਲ ਤੁਸੀਂ ਜਾਓ ਤੇ ਆਖੋ ਇਹ ਕੋਈ ਥੋੜਾ ਜਿਹਾ ਸਿਰ ਦਾ ਬੋਝ ਹਟਾ ਦੇਵੇ, ਹਟਾਉਂਦਾ ਨਹੀਂ, ਉਹ ਤੇ ਵਧਾ ਛੱਡਦਾ ਹੈ। ਤੁਸੀਂ ਸਾਰੀ ਦੁਨੀਆ ਦੇ ਵਿੱਚ ਭਰਮਣ ਕਰਕੇ ਵੇਖ ਲਓ। ਤੁਸੀਂ ਆਪਣਾ ਇੱਕ ਦੁੱਖ ਅਗਲੇ ਨੂੰ ਸੁਣਾਓ ਬਈ ਚਲੋ ਸਿਰ ਦਾ ਬੋਝ ਥੋੜਾ ਹੌਲਾ ਹੋਵੇ, ਉਹਨੇ ਚਾਰ ਸੁਣਾ ਕੇ ਤੁਹਾਡਾ ਬੋਝ ਹੋਰ ਵਧਾ ਦੇਣਾ। ਬਗੌਰ ਮੁਤਾਲਾ ਕਰਕੇ ਵੇਖ ਲੈਣਾ। ਕਿਸ ਪੇ ਖੋਲੋਂ ਗੰਠੜੀ ਦੁਖੀ ਭਰ ਆਇਆ। ਇਹ ਦੁੱਖਾਂ ਦੀ ਪੰਡ ਕਿਹਦੇ ਅੱਗੋਂ ਖੋਲੀਏ? ਇੱਕ ਦੁੱਖ ਦਾ ਜ਼ਿਕਰ ਕਰਦੇ ਹਾਂ, ਅਗਲਾ ਚਾਰ ਸੁਣਾ ਕੇ ਬੋਝ ਹੋਰ ਵਧਾ ਦਿੰਦਾ ਹੈ। ਨਹੀਂ ਤੇ ਤਜਰਬਾ ਕਰਕੇ ਵੇਖ ਲਓ, ਕਿਸੇ ਨਾਲ ਗੱਲ ਕਰਕੇ ਤੇ ਵੇਖ ਲਓ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁਖ ਨਾਨਕ ਸਿਓ ਕੋਏ। ਇਹ ਗੱਲ ਵੱਖਰੀ ਹੈ ਕਿ ਬੰਦਾ ਭੁਲੇਖੇ ਕਰਕੇ ਸਮਝ ਲੈਂਦਾ ਹੈ ਦੁਖੀ ਮੈਂ ਹਾਂ, ਸਾਰਾ ਜਗਤ ਸੁਖੀ ਹੈ। ਇਹ ਮੁਗਾਲਤਾ ਹੈ। ਬਾਬਾ ਫਰੀਦ ਕਹਿੰਦੇ ਨੇ ਮੁਗਾਲਤਾ ਮੈਨੂੰ ਵੀ ਸੀ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜਗ, ਉੱਚੇ ਚੜ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਮੈਨੂੰ ਮੁਗਾਲਤਾ ਸੀ, ਬਾਬਾ ਫਰੀਦ ਕਹਿੰਦੇ ਨੇ, ਜਦ ਮੈਂ ਨਿਵਾਣ ਦੇ ਵਿੱਚ ਖੜਾ ਸੀ ਵੀ ਦੁਖੀ ਮੈਂ ਹਾਂ, ਦੂਜੇ ਤੇ ਦਿਖਾਈ ਨਹੀਂ ਦਿੰਦੇ ਸਨ ਕਿਉਂਕਿ ਮੈਂ ਨਿਵਾਣ ਦੇ ਵਿੱਚ ਖੜਾ ਸੀ। ਪਰ ਹੁਣ ਜਦ ਮੈਂ ਗਿਆਨ ਦੀ ਸਿਖਰਤਾ ਤੇ ਪਹੁੰਚਿਆ, ਸੂਝ ਸਮਝ ਦੀ ਸਿਖਰਤਾ ਤੇ ਪਹੁੰਚਿਆ, ਤੇ ਇਹ ਦਿਖਾਈ ਦੇ ਰਿਹਾ ਘਰ ਘਰ ਦੇ ਦੁੱਖਾਂ ਦੀ ਅੱਗ ਪਈ ਬਲਦੀ ਹੈ। ਨਿਰਾ ਮੈਂ ਦੁਖੀ ਥੋੜੀ ਸੀ, ਸਾਰਾ ਜਗਤ ਸੀ, ਸਾਰਾ ਸੰਸਾਰ ਸੀ। ਭੁਲੇਖਾ ਹੋ ਜਾਂਦਾ ਹੈ ਮੈਂ ਦੁਖੀ ਹਾਂ, ਫਲਾਣਾ ਸੁਖੀ ਹੈ, ਫਲਾਣਾ ਸੁਖੀ ਹੈ। ਕੋਈ ਵੀ ਸੁਖੀ ਨਹੀਂ, ਤੈਨੂੰ ਮੁਗਾਲਤਾ ਹੈ। ਤੂੰ ਆਪਣੇ ਇੱਕ ਦੁੱਖ ਦੀ ਗੱਲ ਅਗਲੇ ਦੇ ਕੋਲ ਕਰਕੇ ਵੇਖ, ਅਗਲਾ ਚਾਰ ਦੁੱਖ ਤੈਨੂੰ ਸੁਣਾਏਗਾ, ਅਗਲੇ ਨੇ 10 ਸੁਣਾ ਦੇਣੇ ਨੇ। ਤੋ ਇਹ ਦੁੱਖਾਂ ਦੇ ਨਾਲ, ਤਰ੍ਹਾਂ ਤਰ੍ਹਾਂ ਦੀ ਵਾਸ਼ਨਾ ਦੇ ਨਾਲ ਸਿਰ ਬੋਝਲ ਹੈ। ਤੇ ਸਿਰ ਦੀ ਪੰਡ ਕਿਵੇਂ ਲਵੇ? ਜਿਵੇਂ ਸਿਰ ਦੇ ਉੱਤੇ ਕੁਝ ਬੋਝ ਹੋਵੇ ਤੇ ਇੰਜ ਝੁਕੇ ਤੇ ਪੰਡ ਤੇ ਥੱਲੇ ਜਾ ਪਏਗੀ ਨਾ। ਕਹਿੰਦੇ ਜਿਤਨਾ ਗੁਬਾਰ ਸਿਰ ਦੇ ਚ ਆਉਂਦਾ ਹੈ, ਸਿਰ ਦੇ ਝੁਕਾਉਣ ਦੇ ਨਾਲ ਗੁਬਾਰ ਲਹਿ ਜਾਂਦਾ ਹੈ। ਇਸ ਵਾਸਤੇ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਦੀ ਬਹੁਤ ਵੱਡੀ ਮਹਾਨਤਾ ਹੈ। ਇਹ ਗੱਲ ਵੱਖਰੀ ਹੈ ਕਿ ਸਜਦਾ ਕਰਨਾ ਸਾਰੇ ਧਰਮਾਂ ਦੇ ਵਿੱਚ ਮਹਾਨ ਹੈ, ਅੰਗ ਹੈ, ਧਰਮ ਦਾ ਇੱਕ ਅੰਗ ਹੈ ਸਜਦਾ ਕਰਨਾ, ਝੁਕਣਾ, ਮੱਥਾ ਟੇਕਣਾ।
ਇਸਲਾਮ ਦੇ ਵਿੱਚ ਬਾਰ ਬਾਰ ਨਮਾਜ਼ ਪੜ੍ਹਦਿਆਂ ਸਿਰ ਝੁਕਾਈ ਜਾਣਾ ਹੈ, ਝੁਕਾਈ ਜਾਣਾ ਹੈ, ਝੁਕਾਈ ਜਾਣਾ। ਗੁਰੂ ਘਰ ਦੇ ਵਿੱਚ ਬੈਠਣਾ ਹੈ ਗੁਰੂ ਦੇ ਕੋਲ, ਪਰ ਬੈਠਣ ਤੋਂ ਪਹਿਲੇ ਸਿਰ ਝੁਕਾਣਾ ਹੈ। ਤੇ ਜਦ ਤੂੰ ਜਾਣ ਲੱਗਾ ਤਾਂ ਹੁਣ ਸਿਰ ਝੁਕਾ। ਆਖਿਰ ਤਾਰਕਿਕ ਪੁੱਛ ਸਕਦਾ ਹੈ, ਇਸ ਤਰ੍ਹਾਂ ਮੈਂ ਕਿਉਂ ਕਰਾਂ? ਯਕੀਨ ਜਾਣੋ, ਦਿਲੋਂ ਸ਼ਰਧਾ ਨਾਲ, ਭਾਵਨਾ ਨਾਲ ਜਦ ਕੋਈ ਸਿਰ ਝੁਕਾਉਂਦਾ ਹੈ, ਸਿਰ ਦਾ ਬੋਝ ਲਹਿ ਜਾਂਦਾ ਹੈ। ਫਿਕਰ, ਚਿੰਤਾ, ਦੁੱਖ, ਸੰਤਾਪ, ਤਰ੍ਹਾਂ ਤਰ੍ਹਾਂ ਦੀਆਂ ਵਾਸ਼ਨਾਵਾਂ ਦੀਆਂ ਪੰਡਾਂ ਜੋ ਸਿਰ ਤੇ ਪਈਆਂ ਨੇ, ਝੁਕਦਿਆਂ ਬੋਝ ਲਹਿ ਜਾਂਦਾ। ਇਹਦਾ ਇੱਕ ਮਨੋਵਿਗਿਆਨਕ ਤੱਥ ਇਹ ਹੈ ਕਿ ਸਿਰ ਬੋਝਲ ਹੈ, ਬਹੁਤ ਭਾਰੀ ਹੈ। ਇਹ ਝੁਕਣਾ ਚਾਹੁੰਦਾ ਹੈ, ਲਾਜ਼ਮੀ ਝੁਕਣਾ ਚਾਹੁੰਦਾ। ਅੰਦਰ ਮਨੁੱਖ ਦੇ ਹੰਕਾਰ ਹੈ, ਉਹ ਇਹਨੂੰ ਕਹਿੰਦਾ ਨਾ ਝੁਕ, ਰਹਿਣ ਦੇ, ਨਾ ਝੁਕ। ਪਰ ਬੋਝ ਬੜਾ ਹੈ, ਬੜਾ ਭਾਰੀ ਬੋਝ ਹੈ। ਸਾਡੇ ਦੇਸ਼ ਦੀ ਇੱਕ ਪ੍ਰਥਾ ਸੀ ਕਿ ਹਰ ਆਪਣੇ ਤੋਂ ਵੱਡੇ ਦੇ ਅੱਗੋਂ ਝੁਕੀ ਜਾ, ਆਪਣੇ ਤੋਂ ਛੋਟੇ ਦੇ ਅੱਗੋਂ ਝੁਕੇਗਾ ਬੋਝ ਵਧੇਗਾ। ਅਗਰ ਸੰਤੋਖੀ ਲੋਭੀ ਦੇ ਅੱਗੋਂ ਝੁਕੇਗਾ ਤਾਂ ਖਿਮਾ ਕਰਨੀ, ਉਹਦਾ ਬੋਝ ਵਧੇਗਾ, ਘਟੇਗਾ ਨਹੀਂ। ਅਗਰ ਸ਼ਾਂਤਮਈ ਬੰਦਾ ਕ੍ਰੋਧੀ ਦੇ ਅੱਗੋਂ ਝੁਕੇਗਾ, ਕ੍ਰੋਧ ਵਧੇਗਾ। ਅੱਜ ਕੱਲ੍ਹ ਦੇ ਸਾਧੂਆਂ ਨੂੰ ਮੱਥਾ ਟੇਕ ਕੇ ਟੇਕਦੇ ਹੋਏ ਬੰਦੇ ਦਾ ਕ੍ਰੋਧ ਵਧ ਰਿਹਾ, ਲੋਭ ਵਧ ਰਿਹਾ, ਕਿਉਂਕਿ ਕ੍ਰੋਧੀਆਂ ਨੂੰ ਪਿਆ ਮੱਥਾ ਟੇਕਦਾ, ਲੋਭੀਆਂ ਨੂੰ ਪਿਆ ਮੱਥਾ ਟੇਕਦਾ, ਵਾਸ਼ਨਾ ਵਿੱਚ ਗਰਸਿਆਂ ਨੂੰ ਪਿਆ ਮੱਥਾ ਟੇਕਦਾ। ਉਹ ਤੇਰੇ ਸਿਰ ਦਾ ਬੋਝ ਕੀ ਖਾਕ ਲਾਣਗੇ, ਉਹ ਆਪਣੀ ਹੋਰ ਪੰਡ ਸਿਰ ਤੇ ਰੱਖ ਦਿੰਦੇ ਨੇ, ਬੰਦਾ ਹੋਰ ਬੋਝਲ ਹੋ ਜਾਂਦਾ। ਗੁਰੂ ਦੇ ਅੱਗੋਂ ਮੱਥਾ ਟੇਕ, ਐਸੇ ਗੁਰੂ ਦੇ ਅੱਗੋਂ ਜੋ ਤੇਰੀ ਪੰਡ, ਤੇਰਾ ਬੋਝ ਉਤਾਰ ਦੇਵੇ, ਲਾਹ ਦੇਵੇ। ਔਰ ਮੈਂ ਫਿਰ ਅਰਜ਼ ਕਰਾਂ, ਮੱਥਾ ਟੇਕਣਾ ਹੀ ਇਲਾਜ ਹੈ, ਹੋਰ ਕੋਈ ਇਲਾਜ ਨਹੀਂ। ਆਮ ਤਾਰਕਿਕ ਨੌਜਵਾਨ ਕਹਿ ਦੇਣਗੇ, ਲੈ ਇਹ ਕੀ ਹੈ, ਤੇ ਕਈ ਸ਼ਰਮ ਦੇ ਮਾਰੇ ਉਂਝ ਵੀ ਬੈਠ ਜਾਂਦੇ ਨੇ, ਮੱਥਾ ਨਹੀਂ ਟੇਕਦੇ, ਬਈ ਇਹ ਕੀ ਕਿਰਿਆ। ਖਿਮਾ ਕਰਨੀ ਬਹੁਤ ਵੱਡੀ ਕਿਰਿਆ ਹੈ, ਇਬਾਦਤ ਦਾ ਪਹਿਲਾ ਹਿੱਸਾ ਹੈ, ਇਬਾਦਤ ਦਾ ਮੂਲ ਅੰਗ ਹੈ, ਇਬਾਦਤ ਦਾ ਆਧਾਰ ਹੈ ਮੱਥਾ ਟੇਕਣਾ। ਤੇ ਮਾਮੂਲੀ ਪੁੰਨ ਨਹੀਂ। ਗੁਰੂ ਰਾਮਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਤੇ ਹੁਣ ਅੰਮ੍ਰਿਤਮਈ ਵਾਕ ਨੇ, ਕੋਈ ਕਵੀ ਦੀ ਕਲਪਨਾ ਨਹੀਂ ਹੈ, ਕੋਈ ਸ਼ਾਇਰਾਨਾ ਤਖਯਲ ਨਹੀਂ ਹੈ। ਸਤਿਗੁਰੂ ਦੇਵ ਜੀ ਮਹਾਰਾਜ ਦੇ ਅੰਮ੍ਰਿਤਮਈ ਵਾਕ, ਬ੍ਰਹਮ ਗਿਆਨ ਦੇ ਇਹ ਮਹਾਨ ਸੋਮੇ, ਇਹ ਅੰਮ੍ਰਿਤਮਈ ਬਚਨ, ਜਦ ਬੰਦਾ ਦਿਲੋਂ ਸਿਰ ਝੁਕਾਉਂਦਾ ਹੈ, ਸਿਰ ਦਾ ਫਿਤੂਰ ਲਹਿ ਜਾਂਦਾ ਹੈ, ਗਰੂਰ ਲਹਿ ਜਾਂਦਾ, ਪੰਡ ਲਹਿ ਜਾਂਦੀ।
ਚਿੰਤਾ ਤੇ ਫਿਕਰ ਦੀ ਜਿਹੜੀ ਪੋਟਲੀ ਸਿਰ ਦੇ ਉੱਤੇ ਪਈ ਹੈ, ਲਹਿ ਜਾਂਦੀ ਹੈ। ਮੱਥਾ ਟੇਕਣ ਦਾ ਇਤਨਾ ਵੱਡਾ ਮਹਾਤਮ ਹੈ। ਸਾਹਿਬ ਇਸ ਵਾਸਤੇ ਕਹਿੰਦੇ ਨੇ, ਇਹ ਮਾਮੂਲੀ ਪੁੰਨ ਨਹੀਂ ਹੈ, ਬਹੁਤ ਵੱਡਾ ਪੁੰਨ ਹੈ। ਕਰ ਸਾਧੂ ਅੰਜਲੀ, ਪੁੰਨ ਵੱਡਾ ਹੈ ਅੰਜਲੀ, ਇੰਜ ਹੱਥ ਜੋੜ ਕੇ ਇੰਜ ਮੱਥਾ ਟੇਕਣਾ ਅੰਜਲੀ, ਤੇ ਫਿਰ ਝੁਕ ਕੇ ਮਸਤਕ ਨੂੰ ਜ਼ਮੀਨ ਤੇ ਹੀ ਰੱਖ ਦੇਣਾ। ਇਸ ਤਰ੍ਹਾਂ ਝੁਕਦਿਆਂ ਬੋਝ ਲਹਿੰਦਾ, ਝੁਕਦਿਆਂ ਦੁੱਖ ਮਿਟਦਾ, ਝੁਕਦਿਆਂ ਵਾਸਨਾ ਦੀ ਪੰਡ ਲਹਿੰਦੀ ਏ, ਝੁਕਦਿਆਂ ਤ੍ਰਿਸ਼ਨਾ ਮਿਟਦੀ ਏ, ਝੁਕਦਿਆਂ ਕ੍ਰੋਧ ਮਿਟਦਾ ਹੈ, ਝੁਕਦਿਆਂ ਹੰਕਾਰ ਮਿਟਦਾ ਹੈ। ਮਹਾਰਾਜ ਇਸ ਵਾਸਤੇ ਇਸ ਨੂੰ ਬਹੁਤ ਵੱਡਾ ਪੁੰਨ ਕਹਿ ਰਹੇ ਨੇ, ਮਾਮੂਲੀ ਪੁੰਨ ਨਹੀਂ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ।